ਡੀਆਈਜੀ ਫਿਰੋਜ਼ਪੁਰ ਸ਼੍ਰੀ ਸਵਪਨ ਸ਼ਰਮਾ ਵੱਲੋਂ ਅੱਜ fazilka ਜ਼ਿਲ੍ਹਾ ਪੁਲਿਸ ਮੁਖੀ ਦਫ਼ਤਰ ਵਿਖੇ ਦੌਰਾ ਕੀਤਾ ਗਿਆ ਅਤੇ ਇਸ ਮੌਕੇ ਉਹਨਾਂ ਦਾ fazilka ਪੁੱਜਣ ਤੇ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਬਰਾੜ ਅਤੇ ਸਮੂਹ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਗੁਲਦਸਤਾ ਦੇ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਬੋਲਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਸ਼੍ਰੀ ਸਵਪਨ ਸ਼ਰਮਾ ਨੇ ਦੱਸਿਆ ਕਿ ਸਰਕਾਰ ਨੇ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੈ ਅਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਕੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਅੱਗੇ ਦੀਆਂ ਕਾਰਵਾਈਆਂ ਕਿਸ ਤਰ੍ਹਾਂ ਰਹਿਣਗੀਆਂ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਗਾਰਡ ਜਨਰਲ ਸਲੂਟ ਸਲਾਮੀ ਛੱਤ। ਗਾਰਡ ਬਾਜੂ ਛੱਤ। ਗਾਰਡ आपके निरीक्षण के लिए हाजिर है श्रीमान। ਗਾਰਡ ਬਗਲ ਛੱਤ। ਗਾਰਡ ਵਿਸਰਜਨ।
Sir, basically crime meeting, informal crime meeting ਹੈ ਤੇ ਦੋ ਥਾਣਿਆਂ ਦੀ ਚੈਕਿੰਗ ਵੀ ਸੀਗੀ। ਜਿਹੜੀ ਸਰਕਾਰ ਦੀ ਪ੍ਰਾਇਓਰਟੀਜ਼ ਹੈ, ਜਿਵੇਂ ਮੁਹਿੰਮ ਪੰਜਾਬ ਸਰਕਾਰ, ਪੰਜਾਬ ਪੁਲਿਸ ਨੇ ਛੇੜੀ ਹੋਈ ਹੈ ਅਹ, ਯੁੱਧ ਅਹ, ਨਸ਼ਿਆਂ ਵਿਰੁੱਧ, ਉਹਦੀ ਕੀ ਪ੍ਰੋਗਰੈਸ ਹੈ, ਕੀ ਕੀ ਕਮੀਆਂ ਹੈ, ਕਿੰਨੀ ਕਿੰਨੀ ਅਚੀਵਮੈਂਟ ਹੈ, ਉਹਦੀ ਉਹਦਾ ਰਿਵਿਊ ਲੈਣਾ।
ਹੁਣ ਤੱਕ ਕੀ ਅਚੀਵਮੈਂਟ ਹੈ ਸਰ fazilka ਡਿਸਟ੍ਰਿਕਟ?
ਅਚੀਵਮੈਂਟ ਕਾਫੀ, ਰੋਜ਼ ਤੱਕ ਕੁਛ ਨਾ ਕੁਛ ਤੁਸੀਂ ਦੇਖ ਹੀ ਰਹੇ ਹੋ। ਤੇ ਬੇਸਿਕਲੀ ਸਪਲਾਈ ਚੇਨ ਜਿਹੜੀ ਹੈ ਉਹਨੂੰ ਤੋੜਨ ਦਾ ਕੰਮ ਪੰਜਾਬ ਪੁਲਿਸ ਕਰ ਰਹੀ ਹੈ ਤੇ ਕਾਫੀ ਹੱਦ ਤੱਕ ਛੋਟੇ ਛੋਟੇ ਤੋਂ ਲੈ ਕੇ ਵੱਡੇ ਪੈਡਲਰ ਜਿਹੜੇ ਟਾਰਗੇਟਡ ਅਪਰੋਚ ਹੈ। ਰੋਜ਼ ਕੋਈ ਨਾ ਕੋਈ ਪ੍ਰੋਗਰਾਮ ਹੁੰਦਾ ਹੈ, ਕੋਈ ਨਾ ਕੋਈ ਆਪਰੇਸ਼ਨ ਲਾਂਚ ਹੁੰਦਾ ਹੈ, ਅਚੀਵਮੈਂਟ ਆ।
ਪੀਲਾ ਪੰਜਾ ਚੱਲ ਰਿਹਾ ਪੂਰੇ ਪੰਜਾਬ ਦੇ ਵਿੱਚ, ਲੋਕ ਬਹੁਤ ਖੁਸ਼ ਨੇ।
ਜੀ। ਜੀ।
fazilka ਦੇ ਵਿੱਚ ਹੁਣ ਤੱਕ ਕਿੰਨੇ ਘਰਾਂ ਦਾ ਪੀਲਾ ਪੰਜਾ ਚੱਲ ਚੁੱਕਿਆ ਔਰ ਕਿੰਨੇ ਤੇ ਚੱਲਣ ਜਾ ਰਿਹਾ?
ਹੈ, ਪ- ਪੰਜ ਛੇ ਹੈ, ਇੱਕ ਇੱਕ ਚੱਲ ਪਿਆ, ਪੰਜ ਛੇ ਆਇਡੈਂਟੀਫਾਈ ਕੀਤੇ ਹੋਏ ਜਿਨ੍ਹਾਂ ਨੇ ਕ੍ਰੋਨਿਕ ਜਿਹੜੇ ਡਰੱਗ ਪੈਡਲਰਸ ਹੈ ਜਾਂ ਬੜੀ ਮੱਛੀਆਂ ਹੈ ਜਿਹੜੇ ਹਟਦੇ ਨਹੀਂ, ਜਿਨ੍ਹਾਂ ਨੇ ਆਪਣੇ ਮਕਾਨ ਸਰਕਾਰੀ ਜ਼ਮੀਨਾਂ ਤੇ ਬਣਾਏ ਜਾਂ ਕੋਈ ਵਕਫ ਬੋਰਡ ਜ਼ਮੀਨ ਹੈ, ਕੋਈ ਫੋਰੈਸਟ ਦੀ ਜ਼ਮੀਨ ਹੈ, ਉਹਦੇ ਚ।
ਸਰ, ਅੱਜ ਕਿੰਨੇ ਥਾਣਿਆਂ ਦੀ ਫੋਰਸ ਇੱਥੇ ਆਈ ਹੈ, ਕਿੰਨੇ ਥਾਣਿਆਂ ਦੇ ਅਧਿਕਾਰੀਆਂ ਨਾਲ, ਕਰਮਚਾਰੀਆਂ ਨਾਲ?
ਨਹੀਂ, I think it's only the officers.
ਕੁਛ ਹੋਰ ਨਹੀਂ ਬਸ।
ਸਰ, ਪਾਕਿਸਤਾਨ ਤੋਂ ਜੋ ਅਹ, ਨਸ਼ਾ ਤਸਕਰ ਡਰੱਗ ਇੱਧਰ ਭੇਜਦੇ ਆ ਜਾਂ ਡਰੋਨ ਦੇ ਰਾਹੀਂ ਆਉਂਦੀ ਹੈ, ਉਸ ਨੂੰ ਰੋਕਣ ਦੇ ਲਈ ਹੁਣ ਕੀ ਉਪਰਾਲੇ ਕੀਤੇ ਜਾ ਰਹੇ?
ਰੋਕਣ ਲਈ ਪੰਜਾਬ ਸਰਕਾਰ, Punjab police second line of defence ਤੇ ਫਰਸਟ ਲਾਈਨ ਆਫ ਜਿਹੜੀ ਪ੍ਰੈਜੈਂਟੇਸ਼ਨਸ ਹੈ ਪ੍ਰੂਫ ਆਫ ਕਨਸੈਪਟ ਹੈ, ਉਹ ਹੋ ਚੁੱਕਿਆ ਹੈ ਤੇ anti drone technology, anti drone guns ਇਹ ਸੈਕੰਡ ਲਾਈਨ ਆਫ ਡਿਫੈਂਸ ਤੇ ਇੰਸਟਾਲ ਹੋ ਜਾਣ।
ਪੁਲਿਸ ਕਰਮਚਾਰੀ ਬਹੁਤ ਅ, ਆਪਣਾ ਵਧੀਆ ਯੋਗਦਾਨ ਨਿਭਾ ਰਹੇ ਨੇ, ਉਹਨਾਂ ਦੀ ਪ੍ਰਮੋਸ਼ਨ ਦੇ ਲਈ ਵੀ ਪ੍ਰਪੋਜ਼ਲ ਕੋਈ ਭੇਜੀ ਜਾ ਰਹੀ ਹੈ?
ਭੇਜਾਂਗੇ ਜਿਵੇਂ ਜਿਵੇਂ ਹੋਊਗਾ।
ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਐਕਸ਼ਨ ਰਹੇਗਾ ਸਰ? ਹੋਰ ਕੀ ਕੀ ਰਡਾਰ ਤੇ ਆ ਪੁਲਿਸ ਦੇ?
ਤੁਸੀਂ ਦੇਖਦੇ ਰਹੋ। Thank you.
Thank you.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।